ਗੁਰਕੜੀ ਤੇਰ ਪਾਸ਼ਾ ਗੁਰ ਗੋਮੀ ਸਿੰਘ ਮਹਾਰਾਜ ਦੇ ਫਰਜ਼ੰਦਾ ਦੇ ਨਾਮ ਪੜਦੇ ਹੋ ਸ਼ੁਰੂ ਹੋ ਜਾਓ ਫਤੇ ਤੋਂ ਫਤੇ ਸਿੰਘ ਫਤੇ ਤਾਂ ਪ੍ਰਾਪਤ ਹੋ ਸਕਦੀ ਹੈ ਜੇ ਤੁਸੀਂ ਜੋਰਾਵਰ ਹੋਵੋਗੇ ਜੇ ਤੁਸੀਂ ਜੋਰਾਵਰ ਹੋਵੋਗੇ ਤੁਸੀਂ ਜੂਝਾਰ ਹੋ ਸਕਦੇ ਹੋ ਜੂਝਣ ਵਾਲੇ ਹੋ ਸਕਦੇ ਹੋ ਤੇ ਜੇ ਤੁਸੀਂ ਜੂਝਣ ਵਾਲੇ ਹੋ ਤੁਹਾਨੂੰ ਕੋਈ ਨਹੀਂ ਜਿੱਤ ਸਕਦਾ ਉਪਰੋਂ ਥੱਲੇ ਨੂੰ ਆ ਜਾਓ ਤੁਸੀਂ ਨਹੀਂ ਜਿੱਤੇ ਜਾ ਸਕਦੇ ਕਿਉਂ ਕਿ ਕਿਉਂਕਿ ਤੁਸੀਂ ਜੂਝਾਰੂ ਹੋ ਉਸੀ ਚਜਾਰੂ ਕਿਉਂ ਹੈ ਕਿਉਂਕਿ ਤੁਸੀਂ ਜੋਰਾਵਾਰ ਹੋ ਤੇ ਜੇ ਤੁਸੀਂ ਜੋਰਾਵਾਰ ਹੋ ਤੁਸੀਂ ਫਤਿਹ ਪ੍ਰਾਪਤ ਕਰੋ ਪੰਜ ਪਿਆਰਾਂ ਦੇ ਨਾਮ ਤੇ ਆ ਜਾਈਏ ਦਇਆ ਦੇ ਵਿੱਚੋਂ ਹੀ ਧਰਮ ਪੈਦਾ ਹੋਵੇਗਾ ਧਰਮ ਹੈ ਤੇ ਤੁਹਾਡੇ ਕੋਲ ਹਿੰਮਤ ਹੋਵੇਗੀ ਹਿੰਮਤ ਹੋਵੇਗੀ ਤੇ ਮੋਹ ਤੋਂ ਛੁਟਕਾਰਾ ਹੋਵੇਗਾ ਮੋਹ ਕਮ ਹੋ ਜਾਵੇਗਾ ਤੇ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਜਾਣਗੀਆਂ ਫਿਰ ਪਾਤਸ਼ਾਹ ਕਹਿੰਗੇ ਉਹ ਸਾਹਿਬ ਮੈਂ ਉਸ ਦਾ ਚੇਰਾ ਖਿਆਲ ਦਿਖਰੀ ਪਾਤਸ਼ਾਹ ਨੇ ਕਿਵੇਂ ਦੇ ਨਾਮਾਂ ਦੀ ਬਖਸ਼ਿਸ਼ ਕੀਤੀ ਹੁਣ ਸਾਹਿਬ ਜਦਾ ਅਜੀਤ ਸੀ ਕਹਿ ਰਿਹਾ ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ ਜੀਤਾ ਗਿਆ ਤੋ ਜੁੱਧ ਸੇ ਜੀਤਾ ਨਾ ਆਉਂਗਾ